ਅਬੋਹਰ ਇਲਾਕੇ ਦੇ ਵਿੱਚ ਪਿਛਲੇ ਕਈ ਦਿਨਾਂ ਤੋਂ ਨਹਿਰਬੰਦੀ ਨੂੰ ਲੈ ਕੇ ਕਿਸਾਨਾਂ ਵਿੱਚ ਰੌਲਾ ਪਿਆ ਹੋਇਆ। ਕਿਸਾਨਾਂ ਦੀ ਮੰਗ ਹੈ ਕਿ ਨਹਿਰਬੰਦੀ ਨਾ ਕੀਤੀ ਜਾਵੇ। ਅੱਜ ਕਾਂਗਰਸ ਦਾ ਵਫਦ ਪ੍ਰਧਾਨ ਹਰਪ੍ਰੀਤ ਸਿੰਘ ਸਿੱਧੂ ਦੀ ਅਗਵਾਈ ਵਿੱਚ ਕਾਰਜਕਾਰੀ ਇੰਜੀਨੀਅਰ ਅਬੋਹਰ ਨਹਿਰ ਮੰਡਲ ਨੂੰ ਮਿਲਿਆ ਨੇ ਮੰਗ ਕੀਤੀ ਕਿ ਨਹਿਰਾਂ ਵਿੱਚ ਬੰਦੀ ਨਾ ਕੀਤੀ ਜਾਵੇ, ਕਿਉਂਕਿ ਇਸ ਮੌਕੇ ਪਾਣੀ ਦੀ ਬੇਹੱਦ ਲੋੜ ਹੈ, ਜਿਸ ਤੇ ਕਾਰਜਕਾਰੀ ਇੰਜੀਨੀਅਰ ਨੇ ਭਰੋਸਾ ਦਿਵਾਇਆ ਕਿ ਉਹਨਾਂ ਦੀ ਮੰਗ ਨੂੰ ਵਿਚਾਰਿਆ ਜਾਵੇਗਾ। ਕਾਂਗਰਸੀ ਆਗੂਆਂ ਨੇ ਕਿਹਾ ਕਿ ਪਾਣੀ ਦੀ ਬਾਗਾਂ ਤੇ ਨਰਮੇ ਦੀ ਬਿਜਾਈ ਲਈ ਬਹੁਤ ਲੋੜ ਹੈ, ਇਸ ਕਰਕੇ ਬੰਦੀ ਰੱਦ ਕੀਤੀ ਜਾਵੇ। ਇਸ ਮੌਕੇ ਹਰਪ੍ਰੀਤ ਸਿੰਘ ਸਿੱਧੂ ਨੇ ਕੀ ਕਿਹਾ, ਸੁਣੋ।
ਪਹਿਲਾਂ ਤਾਂ ਧਰਮਿੰਦਰ ਜੀ, ਤੁਹਾਡਾ, ਢਿੱਲੋਂ ਸਾਹਿਬ ਦਾ ਬਹੁਤ-ਬਹੁਤ ਧੰਨਵਾਦ ਇੱਥੇ ਪਹੁੰਚਣ ਲਈ। ਇੱਥੇ ਸਾਡੇ ਜੀ ਸਮੱਸਿਆ ਸਭ ਤੋਂ ਵੱਧ ਪਾਣੀ ਦੀ ਹੈਗੀ ਹੈ। ਪਹਿਲਾਂ ਤਾਂ ਗੰਦਾ ਪਾਣੀ ਨਹਿਰਾਂ 'ਚ ਆਉਂਦਾ ਰਿਹਾ। ਹੁਣ ਜਦੋਂ ਨਹਿਰ ਦੀ ਬੰਦੀ ਦਾ ਪਤਾ ਲੱਗਿਆ ਵੀ ਇਹ ਨਹਿਰ ਬੰਦੀ ਕਰ ਰਹੇ ਹੈ, ਇਸ ਸਮੇਂ ਜਿਹੜਾ ਕਿਸਾਨਾਂ ਨੂੰ ਪਾਣੀ ਦੀ ਬਹੁਤ ਜ਼ਰੂਰਤ ਹੈ ਔਰ ਕਿਸਾਨ ਆ ਜਿਹੜੇ ਪਿਛਲੇ ਸਾਲ ਵੀ ਇਹਨਾਂ ਦਿਨਾਂ 'ਚ ਬੰਦੀ ਦਿੱਤੀ ਤਾਂ ਬਾਗ ਖਰਾਬ ਹੋ ਗਏ ਸੀਗੇ। ਅਸੀਂ ਮਹਿਕਮੇ ਤੋਂ ਇਹਨਾਂ ਤੋਂ ਨਹਿਰੀ ਐਕਸੀਅਨ ਸਾਹਿਬ ਤੋਂ ਡਿਮਾਂਡ ਕਰਨ ਆਏ ਹਾਂ ਵੀ ਜਿਹੜੀ ਬੰਦੀ ਨਾ ਦਿੱਤੀ ਜਾਵੇ ਤਾਂ ਕਿ ਬਾਗਾਂ ਦਾ ਨੁਕਸਾਨ ਹੋਣੋਂ ਬਚ ਜੇ। ਜਿਹੜੇ ਨਰਮੇ ਦੀ ਫਸਲ ਹੈ ਉਹ ਹੁਣ ਬਿਜਾਈ ਹੋਣੀ ਹੈ, ਝੋਨੇ ਨੂੰ ਵੀ ਪਾਣੀ ਦੀ ਲੋੜ ਹੈ ਤੇ ਇੱਥੇ ਜ਼ਮੀਨੀ ਪਾਣੀ ਤਾਂ ਚੰਗਾ ਹੈ ਨਹੀਂਗਾ। ਜੇ ਨਹਿਰਬੰਦੀ ਕਰਦੇ ਆ ਤਾਂ ਉਹਦੇ ਨਾਲ ਜਿਹੜੀਆਂ ਫਸਲਾਂ ਉਹਦਾ ਨੁਕਸਾਨ ਹੋਣਾ, ਬਾਗਾਂ ਦਾ ਚਾਹੇ ਝੋਨੇ ਦਾ ਬੀਜਣ, ਹੁਣ ਪਨੀਰੀ ਲਾਉਣੀ ਹੋਊਗੀ, ਤਾਂ ਇਸ ਨੂੰ ਨਹਿਰਬੰਦੀ ਨਾ ਦਿੱਤੀ ਜਾਵੇ। ਔਰ ਦੂਜਾ ਜਿਹੜੀਆਂ ਟੇਲਾਂ ਹੈਗੀਆਂ ਪਿੰਡਾਂ ਦੀਆਂ, ਖਾਸ ਕਰਕੇ ਸਮਾਨ ਖੇੜਾ, ਗੁਮਜਾਲ, ਇਹਨਾਂ ਪਿੰਡਾਂ ਦੀਆਂ ਪੰਨੀ ਵਾਲਾ ਟੇਲਾਂ ਦੇ ਉੱਤੇ ਪਾਣੀ ਦੀ ਬੜੀ ਦਿੱਕਤ ਹੈ ਔਰ ਇਹ ਜਿਹੜੀ ਪਾਣੀ ਦੀ ਦਿੱਕਤ ਹੈ ਇਹ ਦੂਰ ਕੀਤੀ ਜਾਵੇ, ਕਿਉਂਕਿ ਉੱਥੇ ਤਾਂ ਪਾਣੀ ਤੀਜਾ ਹਿੱਸਾ ਹੀ ਪਹੁੰਚਦਾ ਹੈ ਔਰ ਜ਼ਿਮੀਂਦਾਰ ਨੇ ਉੱਥੇ ਹੁਣ ਜਦੋਂ ਫਸਲਾਂ ਬੀਜਣੀਆਂ ਤਾਂ ਉਹ ਵਿਚਾਰੇ ਕਿਵੇਂ ਬੀਜਣਗੇ ਜਦੋਂ ਨਹਿਰਾਂ 'ਚ ਪਾਣੀ ਨਹੀਂ ਇਹ ਪੂਰਾ ਕਰ ਰਹੇ। ਬੰਦੀ ਨਾ ਦਿੱਤੀ ਜਾਵੇ, ਪਾਣੀ ਪੂਰਾ ਕੀਤਾ ਜਾਵੇ। ਔਰ ਜਿਹੜੀਆਂ ਨਹਿਰਾਂ ਹੁਣ ਪਿੱਛੇ ਜੇ ਜਿਹੜੀ ਪੰਜਾਬਾ ਮਾਈਨਰ ਟੁੱਟੀ ਹੈ, ਇਸ ਤਰ੍ਹਾਂ ਮਹਿਕਮਾ ਖਿਆਲ ਰੱਖੇ, ਕਿਉਂਕਿ ਜਦੋਂ ਨਹਿਰ ਟੁੱਟ ਜਾਂਦੀ ਹੈ ਜ਼ਿਮੀਂਦਾਰ ਜਿਹੜਾ ਕਿਸਾਨ ਆ ਉਹਦਾ ਨੁਕਸਾਨ ਹੁੰਦਾ। ਪਾਣੀ ਦੀ ਜਦੋਂ ਨਹਿਰ ਬੰਦ ਹੈ ਤਾਂ ਕੁਛ ਦਿਨ ਬੰਦੀ ਆਉਂਦੀ ਹੈ, ਜਿਹੜੀਆਂ ਵਾਰੀਆਂ ਰੁਲ ਜਾਂਦੀਆਂ, ਤਾਂ ਇਹਨਾਂ ਨੂੰ ਜਿਹੜਾ ਨਹਿਰਾਂ ਦਾ ਵੀ ਧਿਆਨ ਰੱਖਣਾ ਚਾਹੀਦਾ, ਕਿਉਂਕਿ ਇਸ ਸਮੇਂ ਪਾਣੀ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਕਿਸਾਨ ਨੂੰ। ਗਰਮੀ ਪੈ ਰਹੀ ਹੈ, ਕਿੰਨੂ ਦਾ ਫਲ ਬਚਾਉਣ ਵਾਸਤੇ ਔਰ ਫਸਲਾਂ ਵਾਸਤੇ।
ਤੇ ਖੇਤੀਬਾੜੀ ਵਿਭਾਗ ਵੱਲੋਂ ਵੀ ਇੱਕ ਜਿਹੜੀ ਸਲਾਹ ਇਹਨਾਂ ਨੂੰ ਦਿੱਤੀ ਗਈ ਹੈ ਕਿ ਬੰਦੀ ਅੱਗੇ ਪਾਈ ਜਾਵੇ, ਤਾਂ ਕਿਵੇਂ ਦੇਖਦੇ ਕਿਵੇਂ?
ਦੇਖੋ ਜੀ, ਅਸੀਂ welcome ਕਰਦੇ ਹਾਂ ਉਸ ਗੱਲ ਨੂੰ ਵੀ ਬੰਦੀ ਅੱਗੇ ਪਾਉਣ ਦਾ, ਪਰ ਇਹ ਜਿਹੜੀ ਬੰਦੀ ਆ ਇਹਨਾਂ ਦਿਨਾਂ 'ਚ ਅਸੀਂ ਤਾਂ ਇਹ ਕਹਿੰਦੇ ਵੀ ਬਿਲਕੁਲ ਨਾ ਦਿੱਤੀ ਜਾਵੇ। ਜੇ ਬੰਦੀ ਲੈਣੀ ਹੈ ਤਾਂ ਬਿਜਾਈ ਤੋਂ ਬਾਅਦ ਇਹ ਬੰਦੀ ਲੈਣ, ਕਿਉਂਕਿ ਇਸ ਸਮੇਂ ਤਾਂ ਫਸਲ ਬੀਜਣੀ ਹੈ, ਜੇ ਇਸ ਤੋਂ ਇੱਕ ਹਫ਼ਤਾ ਵੀ ਅੱਗੇ ਬੰਦੀ ਪਾ ਦਿੰਦੇ ਆ, ਪਾਣੀ ਦੀ ਤਾਂ ਲੋੜ ਉਦੋਂ ਵੀ ਹੈ ਜੀ, ਤਾਂ ਉਹ ਫਿਰ ਗਲਤ ਹੋਊਗਾ ਇਹ। ਅਸੀਂ ਤਾਂ ਇਹਨਾਂ ਤੋਂ ਮੰਗ ਕਰਾਂਗੇ ਵੀ ਬੰਦੀ ਨਾ ਦਿੱਤੀ ਜਾਵੇ।
ਤਾਂ ਸਰਕਾਰ ਵੱਲੋਂ ਨਰਮੇ ਹੇਠ ਰਕਬਾ ਵਧਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਦੂਜੇ ਪਾਸੇ ਪਾਣੀ ਦੀ ਜਿਹੜੀ ਕਮੀ ਦਾ ਸਾਹਮਣਾ ਕਿਸਾਨਾਂ ਨੂੰ ਕਰਨਾ ਪੈ ਰਿਹਾ, ਤਾਂ ਕੀ ਕਹਿਣਾ ਚਾਹੁੰਦੇ?
ਜਿਹੜਾ ਪਾਣੀ ਦੀ ਕਮੀ ਦਾ ਜਿਹੜਾ ਹੈਗਾ ਜੀ ਕਿਸਾਨਾਂ ਨੂੰ ਬਿਲਕੁਲ ਕਰਨਾ ਪੈ ਰਿਹਾ, ਕਿਉਂਕਿ ਨਰਮੇ ਦੇ ਵਿੱਚ ਕਿੱਥੋਂ ਵਧਾਉਣਗੇ ਇਹ? ਪਹਿਲੀ ਗੱਲ ਤਾਂ ਨਰਮੇ ਦੇ ਬੀਜ ਪ੍ਰੋਪਰ ਨਹੀਂ ਮਿਲਦੇ, ਉਹਨਾਂ ਤੇ ਸਬਸਿਡੀ ਕਿਸਾਨ ਨੂੰ ਨਹੀਂ ਮਿਲਦੀ, ਫਿਰ ਪਾਣੀ ਨਹੀਂ ਮਿਲਦਾ ਜੀ। ਬੰਦੀ ਗਲਤ ਸਮੇਂ ਤੇ ਦਿੰਦੇ ਆ ਤਾਂ ਨਰਮੇ 'ਚ ਰਕਬਾ ਕਿੱਥੋਂ ਵੱਧ ਜੂਗਾ?
ਇਸ ਕਰਕੇ ਇਹੀ ਡਿਮਾਂਡ ਹੈ ਵੀ ਇਹਨਾਂ ਨੂੰ ਜਿਹੜਾ ਨਰਮੇ ਦੀ ਜਿਹੜਾ ਬੀਜ ਹੈ ਪ੍ਰੋਵਾਈਡ ਕੀਤਾ ਜਾਵੇ ਕਿਸਾਨਾਂ ਨੂੰ ਸਬਸਿਡੀ ਤੇ, ਔਰ ਪਾਣੀ ਦੀ ਜਿਹੜੀ ਬੰਦੀ ਨਾ ਦਿੱਤੀ ਜਾਵੇ ਤਾਂ ਕਿ ਉਹ ਸਹੀ ਫਸਲ ਬੀਜ ਸਕਣ ਤੇ ਆਪਦਾ ਜਿਹੜਾ ਚੰਗੀ ਫਸਲ ਹੋਵੇ।